ਸਾਰੇ ਪੰਜਾਬ ਦੇ ਰਿਟਾਇਰਡ ਤਿੰਨ ਲੱਖ ਪੰਦਰਾਂ ਹਜ਼ਾਰ ਤੋਂ ਉੱਪਰ ਜਿਹੜੇ ਪੈਨਸ਼ਨਰ ਨੇਗੇ, ਉਹ ਪਹੁੰਚਣਗੇ ਔਰ ਆਪਣਾ ਇਸ ਪੋਰਟਲ 'ਚ, ਜਿਹੜਾ ਪੈਨਸ਼ਨ ਸੇਵਾ ਪੋਰਟਲ ਆ, ਉਹਦੇ 'ਚ ਆਪਣੀ ਰਜਿਸਟ੍ਰੇਸ਼ਨ ਕਰਵਾਉਣਗੇ, ਤਾਂ ਕਿ ਇਨ ਫਿਊਚਰ ਉਹਨਾਂ ਨੂੰ ਜੇਕਰ ਕੋਈ ਵੀ ਪ੍ਰੋਬਲਮ ਆਪਣੀ ਪੈਨਸ਼ਨ ਦੇ ਸੰਬੰਧੀ, ਉਹਨਾਂ ਦੀ ਪਰਿਵਾਰਕ ਪੈਨਸ਼ਨ ਦੇ ਸੰਬੰਧੀ, ਫੈਮਿਲੀ ਪੈਨਸ਼ਨ ਦੇ ਸੰਬੰਧੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਵੀ ਪ੍ਰੋਬਲਮ ਜਿਹੜੀ ਆ ਉਹ ਆਉਂਦੀ ਆ, ਤਾਂ ਇਸ ਪੋਰਟਲ ਦੇ ਰਾਹੀਂ ਉਹ ਹੱਲ ਕਰ ਸਕਦੇ ਨੇਗੇ। ਇਸ ਸੇਵਾ ਪੋਰਟਲ ਦੇ ਰਾਹੀਂ ਆਪਣੀ ਉਹ ਐਪਲੀਕੇਸ਼ਨ, ਉਹਦੀਆਂ ਆਪਸ਼ਨ ਦਿੱਤੀਆਂ ਨੇ ਅਸੀਂ। ਜੇਕਰ ਕੋਈ ਪ੍ਰੋਬਲਮ ਹੈ, ਜਿਹੜੀ ਜਿਹੜੀ ਪ੍ਰੋਬਲਮ ਆਊਗੀ, ਤਾਂ ਉੱਥੇ ਉਹ ਆਪਦੇ ਆਪ ਰਜਿਸਟਰ ਕਰਵਾ ਕੇ ਉਸ ਸੇਵਾ ਦਾ ਜਿਹੜਾ ਹੱਲ ਆ, ਮੁਸ਼ਕਲ ਦਾ ਜਿਹੜਾ ਹੱਲ ਆ, ਉਹ ਕਰਵਾ ਸਕਦਾ ਹੈਗਾ। ਸੋ ਤਿੰਨ ਦਿਨਾਂ ਮੇਲੇ ਜਿਹੜੇ ਨੇਗੇ ਪੂਰੇ ਪੰਜਾਬ ਭਰ ਦੇ ਅੰਦਰ ਲੱਗੇ ਨੇਗੇ। ਹਰ ਡਿਸਟ੍ਰਿਕਟ ਦੇ ਹੈੱਡਕੁਆਟਰ ਦੇ ਅੰਦਰ ਸਾਡੇ ਸਾਰੇ ਅਫਸਰ ਸਾਹਿਬਾਨ ਗਏ ਨੇ, ਸੀਨੀਅਰ ਅਫਸਰ ਸਾਹਿਬਾਨ ਵੀ ਗਏ ਨੇਗੇ। ਸਾਰੇ ਅਫਸਰ ਸਾਹਿਬਾਨ ਬੈਠ ਕੇ ਜਿੰਨੇ ਵੀ ਰਿਟਾਇਰਡ ਮੁਲਾਜ਼ਮ ਨੇ ਪੰਜਾਬ ਦੇ, ਉਹਨਾਂ ਸਾਰਿਆਂ ਨੂੰ ਇਸ ਸੇਵਾ ਪੋਰਟਲ ਦੇ ਰਾਹੀਂ ਜੋੜਨਗੇ, ਕਿਉਂਕਿ ਇਹਨਾਂ ਸਾਰੇ ਮੁਲਾਜ਼ਮਾਂ ਨੇ ਪੰਜਾਬ ਦੀ ਤਰੱਕੀ ਦੇ ਅੰਦਰ, ਪੰਜਾਬ ਨੂੰ ਅੱਗੇ ਵਧਾਉਣ ਨੂੰ ਲੈ ਕੇ ਅਹਿਮ ਯੋਗਦਾਨ ਪਾਇਆ। ਹੁਣ ਉਹ ਰਿਟਾਇਰ ਹੋ ਗਏ, ਬਹੁਤ ਸਾਰੇ ਅੱਸੀ ਸਾਲ ਦੇ ਨੇ, ਬਹੁਤ ਸਾਰੇ ਨੱਬੇ ਸਾਲ ਦੇ ਨੇ, ਸੱਤਰ ਸਾਲ ਦੇ ਨੇ, ਔਰ ਕਈ ਵਾਰ ਬਹੁਤ ਸਾਰਿਆਂ ਨੂੰ ਪ੍ਰੋਬਲਮਾਂ ਆਉਂਦੀਆਂ ਨੇਗੀਆਂ ਕਿ ਉਹ ਆਪਣੀ ਪੈਨਸ਼ਨ ਨੂੰ ਲੈ ਕੇ ਜਾਣਾ ਪੈਂਦਾ, ਉਹਨਾਂ ਨੂੰ ਬੈਂਕ ਦੇ ਅੰਦਰ ਜਾਣਾ ਪੈਂਦਾ, ਹਰੇਕ ਸਾਲ ਉਹਨਾਂ ਨੂੰ ਆਪਣਾ ਲਾਈਫ ਸਰਟੀਫਿਕੇਟ ਦੇਣਾ ਪੈਂਦਾ। ਉਹ ਸਾਰੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੁਣ ਉਹ ਘਰ ਬੈਠ ਕੇ ਇਸ ਐਪ ਦੇ ਰਾਹੀਂ ਕਰ ਸਕਦੇ ਨੇਗੇ। ਸੋ ਅੱਜ ਇਹ ਮੇਲੇ ਦੀ ਸ਼ੁਰੂਆਤ ਜਿਹੜੀ ਆ ਅਸੀਂ ਮੋਹਾਲੀ ਤੋਂ ਕੀਤੀ ਆ। ਅੱਜ ਤੋਂ ਸਾਰੇ ਪੰਜਾਬ ਭਰ ਦੇ ਅੰਦਰ ਇਹ ਮੇਲੇ ਸ਼ੁਰੂ ਹੋ ਚੁੱਕੇ ਨੇਗੇ ਔਰ ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰੇ ਜਿਹੜੇ ਪੈਨਸ਼ਨ ਨੇਗੇ ਆਪਣੇ ਆਪ ਨੂੰ ਰਜਿਸਟਰ ਕਰਵਾ ਲੈਣਗੇ। ਇਹ ਨਹੀਂ ਕਿ ਜੇ ਕੋਈ ਰਹਿ ਜਾਊਗਾ ਉਹਦੀ ਪੈਨਸ਼ਨ ਬੰਦ ਹੋ ਜੂ। ਇਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਸਾਡਾ ਜਿਹੜਾ ਡਿਸਟ੍ਰਿਕਟ ਟ੍ਰੈਜਰੀ ਆਫੀਸਰ ਨੇਗੇ ਉਹ ਸੰਪਰਕ 'ਚ ਰਹਿਣਗੇ। ਔਰ ਇਸ ਤੋਂ ਬਿਨਾਂ ਜਿਹੜੇ ਐਨ ਆਰ ਆਈ ਨੇਗੇ, ਜਿਹੜੇ ਐਨ ਆਰ ਆਈ ਨੇ, ਕਿਉਂਕਿ ਕਾਫੀ ਸਾਰੇ ਵਿਅਕਤੀ ਜਿਹੜੇ ਨੇਗੇ ਰਿਟਾਇਰਮੈਂਟ ਹੋਣ ਤੋਂ ਬਾਅਦ ਉਹ ਦੂਸਰੇ ਦੇਸ਼ਾਂ ਜਾ ਕੇ ਰਹਿਣ ਲੱਗ ਜਾਂਦੇ ਨੇ, ਪੈਨਸ਼ਨ ਮਿਲਦੀ ਰਹਿੰਦੀ ਆ, ਉਹਨਾਂ ਨੂੰ ਇਸ ਤੋਂ ਅਸੀਂ ਅਲੱਗ ਰੱਖਿਆ ਗਾ। ਉਹਨਾਂ ਨੂੰ ਐਨੂਅਲੀ ਜਿੱਦਾਂ ਉਹ ਪਹਿਲਾਂ ਫੰਕਸ਼ਨ ਕਰਦੇ ਸੀ ਉਦਾਂ ਹੀ ਪੈਨਸ਼ਨ ਮਿਲਦੀ ਰਹੂ, ਨਹੀਂ ਤਾਂ ਉਹਨਾਂ ਨੂੰ ਆ ਕੇ ਕਰਵਾਉਣਾ ਕਈ ਵਾਰ ਮੁਸ਼ਕਲ ਹੁੰਦਾ ਹੈਗਾ। ਸੋ ਉਹਨਾਂ ਨੂੰ ਅਸੀਂ ਐਗਜ਼ੈਂਪਟ ਕੀਤਾ ਗਾ। ਉਹਨਾਂ ਲਈ ਇੱਕ ਡਿਫਰੈਂਟ ਜਿਹੜਾ ਪੋਰਟਲ ਜਾਂ ਸਿਸਟਮ ਜਿਹੜਾ ਅਸੀਂ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਉਹ ਫੋਰਨ 'ਚ ਬੈਠੇ ਹੀ ਕਰ ਸਕਦੇ ਕਰ ਸਕਣਗੇ। ਪਰ ਲੇਕਿਨ ਜਿਹੜੇ ਪੰਜਾਬ 'ਚ ਨੇ, ਇੰਡੀਆ 'ਚ ਨੇ, ਉਹਨਾਂ ਲਈ ਅਸੀਂ ਆਪਸ਼ਨਾਂ ਦਿੱਤੀਆਂ ਨੇਗੀਆਂ ਔਰ ਇਸ ਸੇਵਾ ਪੋਰਟਲ 'ਚ ਜੁੜ ਕੇ ਉਹ ਆਪਣੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਾ ਸਕਦੇ ਨੇਗੇ। ਔਰ ਇਹਦੇ ਨਾਲ ਮੈਂ ਸਮਝਦਾ ਸਾਡੀ ਜਿਹੜੇ ਪੈਨਸ਼ਨਰ ਨੇਗੇ ਉਹਨਾਂ ਨੂੰ ਸ਼ਾਨਦਾਰ ਤੇ ਵਧੀਆ ਸੇਵਾਵਾਂ ਦੇਣ ਦਾ ਜੋ ਵਾਅਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸੀ ਉਹ ਪੂਰਾ ਕੀਤਾ ਗਿਆ। ਔਰ ਅੱਜ ਮੈਂ ਸਮਝਦਾ ਸਾਡੇ ਮੋਹਾਲੀ ਹਲਕੇ ਤੋਂ ਨੁਮਾਇੰਦਗੀ ਕਰਦੇ ਸਰਦਾਰ ਕੁਲਵੰਤ ਸਿੰਘ ਜੀ ਨੇ ਵੀ ਦੱਸਿਆ ਕਿ ਇੱਥੇ ਇੱਥੇ ਮੁਲਾਜ਼ਮ ਜਿਹੜੇ ਨੇਗੇ, ਖਾਸ ਕਰ ਮੋਹਾਲੀ ਦੇ ਅੰਦਰ ਬਹੁਤ ਜ਼ਿਆਦਾ ਰਿਟਾਇਰਡ ਪੈਨਸ਼ਨਰ ਇੱਥੇ ਰਹਿ ਰਹੇ ਨੇਗੇ। ਮੋਹਾਲੀ ਜਾਂ ਜੇ ਮੈਂ ਗੱਲ ਕਰਾਂ ਖਰੜ ਦੀ, ਸਭ ਤੋਂ ਵੱਧ ਜੇ ਪੈਨਸ਼ਨ ਨੇਗੇ ਤਾਂ ਇੱਥੇ ਰਹਿ ਰਹੇ ਨੇ ਰਿਟਾਇਰਮੈਂਟ ਤੋਂ ਬਾਅਦ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।